अपनी मांगों को लेकर हरियाणा के शंभू और खनौरी बॉर्डर पर प्रदर्शन कर रहे किसानों पर पुलिस की ओर से लगातार कार्रवाई की जा रही है। किसानों पर आंसू गैस के गोले और पानी की बौछारें की जा रही हैं, ताकि किसान दिल्ली की ओर न बढ़ सकें। आंसू गैस के गोले के संपर्क में आने से एक किसान की हालत बिगड़ गई और उसे इलाज के लिए राजेंद्रा अस्पताल ले जाया गया, जहां इलाज के दौरान उसकी मौत हो गई। मृतक किसान की पहचान ज्ञान सिंह पुत्र गुज्जर सिंह निवासी गांव चाचौकी, जिला गुरदासपुर के रूप में हुई है।
ਉਹ ਸਾਡਾ ਚਾਚਾ ਜੀ 11 ਤਰੀਕ ਨੂੰ ਇੱਥੋਂ ਕਿਸਾਨ ਸੰਘਰਸ਼ ਕਮੇਟੀ ਬਾਬਾ ਨਾਮਦੇਵ ਜੀ ਦੇ ਨਾਲ ਗਿਆ ਸੀਗਾ। 14 ਤਰੀਕ ਨੂੰ ਉੱਥੇ ਬਾਰਡਰ ਤੇ ਪਹੁੰਚੇ ਆ। ਹਰਿਆਣਾ ਸਰਕਾਰ ਨੇ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ, ਉਹਦੇ ਨਾਲ ਉਹਦੀ ਤਬੀਅਤ ਖਰਾਬ ਹੋ ਗਈ। ਫਿਰ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਸੀ, ਪਰ ਉਹਨਾਂ ਨੂੰ ਨਹੀਂ ਫਰਕ ਪਿਆ। ਫਿਰ ਉਹ ਰਜਿੰਦਰਾ ਹਸਪੀਟਲ ਪਟਿਆਲੇ ਲੈ ਗਏ। ਉੱਥੇ ਸਵੇਰ 5 ਵਜੇ ਉਹਨਾਂ ਦੀ ਡੈਥ ਹੋ ਗਈ। ਸਾਨੂੰ ਉਹਨਾਂ ਤੇ ਬਹੁਤ ਮਾਣ ਆ, ਉਹ ਸ਼ਹੀਦੀ ਦਾ ਜਾਮ ਪੀ ਗਏ ਆ। ਜੇ ਜ਼ਰੂਰਤ ਪਈ ਤੇ ਅਸੀਂ ਵੀ ਉਹਨਾਂ ਦੇ ਮਗਰ ਜਾਵਾਂਗੇ। ਅਸੀਂ ਵੀ ਸ਼ਹੀਦੀਆਂ ਦੇਣ ਨੂੰ ਤਿਆਰ, ਜਿੰਨਾ ਦਿਨ ਸਰਕਾਰ ਮੰਗਾਂ ਨਹੀਂ ਮੰਨਦੀ।
ਕਿਹੜੀ ਜਥੇਬੰਦੀ?
ਕਿਸਾਨ ਸੰਘਰਸ਼ ਕਮੇਟੀ ਬਾਬਾ ਨਾਮਦੇਵ। ਇੱਥੋਂ ਸਾਰੇ ਸਰਪੰਚ ਜਗਦੀਸ਼ ਸਿੰਘ ਹੀ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀ ਤੇ ਪੰਧੇਰ ਜਥੇਬੰਦੀ ਨੂੰ ਸੰਬੰਧ ਸੀ।
ਪਹਿਲੀ ਵਾਰੀ ਇਸ ਸੰਘਰਸ਼ ਗਏ ਜਾਂ ਅੱਗੇ ਵੀ ਉਹਨਾਂ ਨੇ?
ਨਾ, ਸ਼ੁਰੂ ਤੋਂ ਪਹਿਲਾਂ ਦਿੱਲੀ ਵੀ ਜਾ ਕੇ ਆਏ ਆ। ਜਦੋਂ ਦਿੱਲੀ ਧਰਨਾ ਲੱਗਾ ਸੀ, ਉਦੋਂ ਵੀ ਇਹਨਾਂ ਨੇ ਉੱਥੇ ਜਾ ਕੇ ਯੋਗਦਾਨ ਪਾਇਆ ਜੀ। ਨਾ ਜੀ, ਇਹ ਬਹੁਤ ਗਲਤ ਆ। ਹਰਿਆਣੇ ਸਰਕਾਰ ਦੇ ਵਿੱਚ ਉਹਨੇ ਤੇ ਪਾਕਿਸਤਾਨ ਇੰਡੀਆ ਦਾ ਬਾਰਡਰ ਬਣਾਤਾ। ਇੱਦਾਂ ਸਦਾ ਹੀ ਇਹ ਸਰਕਾਰਾਂ ਕਿਸਾਨਾਂ ਨਾਲ ਕਰਦੀਆਂ ਆਈਆਂ ਵਾ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਜਿੱਦਾਂ ਕਿਸਾਨ ਉੱਥੇ ਜ਼ਖਮੀ ਹੋਏ, ਸ਼ਹੀਦੀ ਦਾ ਜਾਮ ਪੀ ਗਏ, ਪਰ ਇੱਦਾਂ ਦੇ ਬਾਰਡਰ ਨਹੀਂ ਬਣਾਉਣੇ ਚਾਹੀਦੇ। ਅਕਸਰ ਨੂੰ ਅਸੀਂ ਵੀ ਭਾਰਤੀ ਹਾਂ, ਇੰਡੀਆ ਵਾਂ, ਨਹੀਂ ਕਰਨਾ ਚਾਹੀਦਾ।
ਕੀ ਮੰਗ ਹੈ ਤੁਹਾਡੀ?
ਮੰਗ ਇਹੋ ਹੀ ਹੈ ਸਰਕਾਰ ਵਾਲੇ ਨੂੰ ਵੀ ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ ਵਾ। ਘਰੋਂ ਮਾਤੜ, ਇੱਕ ਕਿੱਲਾ ਜ਼ਮੀਨ ਦਾ ਸੀਗਾ, ਇਹ 'ਤੇ ਗੁਜ਼ਾਰਾ ਕਰਦੇ ਸੀਗੇ। ਅਸੀਂ ਜਾਵਾਂਗੇ, ਸਾਨੂੰ ਵੀ ਸ਼ਹੀਦੀਆਂ ਪਾਉਣ ਦੀ ਲੋੜ ਪਈ, ਅਸੀਂ ਵੀ ਜਾਵਾਂਗੇ।
ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਗਿਆਨ ਸਿੰਘ ਨਾਮ ਸੀਗਾ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਤੇ ਉਹਨਾਂ ਦੇ ਭਰਾ ਵਾ। ਸਾਡੇ ਪਿਤਾ ਜੀ ਡੈਥ ਹੋ ਗਈ ਹੈ, ਸਾਡੇ ਕੋਲ ਹੀ ਰਹਿੰਦੇ ਸੀ। ਜਦੋਂ ਉਹਨਾਂ ਦਾ ਵਿਆਹ ਹੋਇਆ ਸੀ, ਉਹਨਾਂ ਦੇ ਘਰ ਦੇ ਗੁਜ਼ਰ ਗਏ ਸੀ, ਬੱਚਾ ਉਹਨਾਂ ਦਾ ਕੋਈ ਨਹੀਂ ਸੀ। ਸ਼ੁਰੂ ਤੋਂ ਸਾਡੇ ਵਿੱਚ ਹੀ ਰਹਿੰਦੇ ਸੀਗੇ ਸਾਡੇ। ਉਦੋਂ ਵੀ 15 ਦਿਨ ਉੱਥੇ ਲਾ ਕੇ ਆਏ ਸੀਗੇ। ਉਦੋਂ ਵੀ ਡੀਸੀ ਸਰਪੰਚ ਸੀ ਸਾਡੇ ਪਿੰਡ ਦਾ ਜਗਦੀਸ਼ ਸਿੰਘ, ਉਹ ਨਾਲ ਲੈ ਕੇ ਗਏ ਦਿੱਲੀ। ਉਦੋਂ ਵੀ ਜਾਂਦੇ ਸੀ, ਜਿੱਥੇ ਧਰਨਾ ਲੱਗਦਾ ਸੀ ਉਹ ਮੂਹਰੇ ਹੋ ਕੇ ਨਾਲ ਜਾਂਦੇ।
ਭਰਾ ਸੀ ਜੀ, ਗਿਆਨ ਸਿੰਘ ਸੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਮਰ ਹੋਣੀ 70 75, 70 ਕੁ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ?
ਸਾਨੂੰ ਸਵੇਰੇ ਪਤਾ ਲੱਗਿਆ 4 ਵਜੇ। ਫੋਨ ਆਇਆ ਤੇ ਸਰਪੰਚ ਨੇ ਫੋਨ ਕੀਤਾ। ਪਹਿਲਾਂ ਤੇ ਠੀਕ ਠਾਕ ਨਹੀਂ ਹੁੰਦੇ, ਮੁੜ ਕੇ ਦੋ ਹਸਪਤਾਲਾਂ 'ਚ ਖੜਿਆ ਤੇ ਉੱਥੇ ਡੈਥ ਹੋ ਗਈ ਉਹਨਾਂ ਦੀ। ਅੱਥਰੂ ਗੈਸ ਜਿਹੜੇ ਸੁੱਟੇ ਸੀ, ਉਹਨਾਂ ਨਾਲ ਸਾਹ ਉਹਦਾ ਖਰਾਬ ਹੋ ਗਿਆ ਤੇ ਮੁੜ ਕੇ
ਕਦੋਂ ਗਏ?
ਤਰੀਕ ਮੈਨੂੰ ਵੀ ਯਾਦ ਨਹੀਂ ਉਹ ਤਰੀਕ 'ਤੇ ਹੋ ਗਏ।
ਪਹਿਲਾਂ ਵੀ ਜਾਂਦੇ ਰਹੇ ਆ?
ਹਾਂਜੀ, ਪਹਿਲਾਂ ਵੀ ਜਾਂਦੇ ਰਹੇ, ਜਦੋਂ ਕਿਤੇ ਆਖਣਾ ਸਰਪੰਚ ਨੇ ਉਦੋਂ ਜਾਣਾ ਉਹਨਾਂ। ਅਸੀਂ ਵੀ ਜਾਂਦੇ ਰਹੇ ਹਾਂ, ਅਸੀਂ ਕਿਹੜੇ ਨਹੀਂ ਗਏ, ਉਦੋਂ ਵੀ ਗਏ, ਉਦੋਂ ਤਾਂ ਦੋਵੇਂ ਭਰਾ ਅਸੀਂ ਗਏ। ਹਾਂਜੀ।
ਕਿੰਨਾ ਕੁ ਚਿਰ ਲਾ ਕੇ ਆਏ ਸੀ ਉੱਥੇ?
ਉੱਥੇ ਲਾ ਕੇ ਹਫ਼ਤਾ ਹੀ ਮੇਰਾ ਮਹੀਨਾ ਹੀ ਲੱਗ ਗਿਆ ਹੋਣਾ, ਹਫ਼ਤਾ ਮਹੀਨਾ ਲੱਗ ਗਿਆ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਆ ਜੀ?
ਹਾਂਜੀ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਆ ਜੀ ਪਿੱਛੇ?
ਕਿਹਨਾਂ ਦੇ?
ਗਿਆਨ ਸਿੰਘ ਦੇ ਜੀ।
ਪਰਿਵਾਰ 'ਚ ਇਹੋ ਹੀ ਹੈ, ਸਾਂਭਦੇ ਸੂੰਭਦੇ ਸਭ ਕੰਮ ਇੰਨਾ ਹੀ ਕਰਨਾ। ਜਦੋਂ ਦਾ ਉਹਦੀ ਘਰ ਦੇ ਦੀ ਡੈਥ ਹੋ ਗਈ, ਘਰ ਦੀ ਦੀ, ਮੁੜ ਕੇ ਇਹਨਾਂ ਨੇ ਯਾਰ ਇੱਥੇ ਹੀ ਰੋਟੀ ਪਾਣੀ ਖਾਂਦਾ ਸੀ, ਇੱਥੇ ਮਾੜਾ ਮੋਟਾ ਰਹਿੰਦਾ।
ਕੋਈ ਔਲਾਦ ਵੀ ਹੈਗੀ ਸੀ ਉਹਨਾਂ ਦੀ?
ਨਹੀਂ, ਔਲਾਦ ਨਹੀਂ। ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਥੋੜ੍ਹਾ ਬਹੁਤਾ ਇਹਨਾਂ ਨੂੰ ਕੁਛ ਦੇਵੇ, ਇਹਨਾਂ ਦਾ ਕਰਜ਼ਾ ਮਾਫ ਕਰੇ ਅਤੇ ਸਹੂਲਤਾਂ ਕੋਈ ਦੇਵੇ ਉਹਨੂੰ, ਸਹੂਲਤ ਵੀ ਚਾਹੀਦੀ ਕੋਈ ਨਾ ਕੋਈ।
ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੋ ਕਰਜ਼ੇ ਦੀ ਮੰਗ ਕਰਦੇ, ਕਰਜ਼ਾ ਸਿਰ 'ਤੇ ਚੜ੍ਹਿਆ, ਜ਼ਮੀਨ ਆ ਥੋੜ੍ਹੀ ਥੋੜ੍ਹੀ ਹੈਗੀ ਆ ਅਤੇ ਉਹ ਤਾਂ ਆਪਣਾ ਨਹੀਂ ਸਰਦਾ ਅਤੇ ਦੂਜੇ ਦਾ ਕਿੱਥੋਂ ਸਾਰੂਗਾ। ਮਾਫ ਕਰਨਾ ਚਾਹੀਦਾ ਉਹਨਾਂ ਨੂੰ, ਉਹ ਮਾਫ ਕਰਨਾ ਚਾਹੀਦਾ। ਇਹੋ ਜਿਹੇ ਹੁਣ ਡੇ ਉੱਥੇ ਸ਼ਹੀਦੀਆਂ ਕਰਨ, ਪ੍ਰੋਗਰਾਮ ਕਰਨ, ਅਤੇ ਉਹ ਆਪਣੇ ਦੀ ਕਰਨ ਡਏ ਆ ਵੀ ਕੋਈ ਨਾ ਕੋਈ ਫਾਇਦਾ ਹੋ ਜੇ। ਜਾਵਾਂਗੇ ਜੀ, ਅੱਗੇ ਵੀ ਜਾਂਦੇ ਰਹੇ, ਹੁਣ ਵੀ ਜਾਵਾਂਗੇ। ਇਹਦੀ ਗੱਲ ਨਹੀਂ, ਅੱਗੇ ਵੀ ਜਦੋਂ ਆਉਂਦੇ ਸੀ ਉਦੋਂ ਅਸੀਂ ਜਾਂਦੇ ਸੀ ਦੋਵੇਂ ਭਰਾ।